ਬਿਲਕੁਲ ਲਾਗੇ ਕਰਕੇ ਬੌਂਦਲ ਪਿੰਡ ਤੋਂ ਪੁੱਜਿਆ ਹੋਇਆ ਟਰੈਕਟਰ ਆ। ਹੁਣ ਤੱਕ ਤੇ ਟਰੈਕਟਰ ਟੋਚਨਾਂ ਦੇ ਸਫ਼ਰ ਦੀ ਮੈਂ ਜੇਕਰ ਗੱਲ ਕਰਾਂ ਤਾਂ ਕਹਿੰਦੇ ਦੋ ਹਜ਼ਾਰ ਨੌ ਦਸ ਦੇ ਵਿੱਚ ਆਹ ਟਰੈਕਟਰ ਮੇਰੇ ਵੀਰੋ ਜਿਹੜਾ ਮੈਚ ਖੇਡਦਾ ਰਿਹਾ ਵਾ ਓਪਨਾਂ ਦੇ ਵਿੱਚ। ਕਦੇ ਕਠਾਲੇ ਪਿੰਡ ਦੀ ਗੱਲ ਹੋਈ, ਕਦੇ ਮੇਰੇ ਵੀਰੋ ਕਹਿੰਦੇ ਵੀ ਖਿਆਲੀ ਦੇ ਵਿੱਚ ਟੋਚਨ ਕਰਵਾਏ ਗਏ, ਕਦੇ ਇਉਂਦ ਪਿੰਡ ਦੀ ਗੱਲ ਹੋਈ, ਕਦੇ ਕਹਿੰਦੇ ਘਲਾਲ ਦੀ ਗੱਲ ਹੋਈ। ਉਹ ਟਰੈਕਟਰ ਟੋਚਨਾਂ ਦਾ ਇਹ ਕਹਿੰਦੇ ਅੱਜ ਦੇ ਦੌਰ ਦੀ ਮੈਂ ਗੱਲ ਕਰਾਂ, ਸਾਰਿਆਂ ਨਾਲੋਂ ਪੁਰਾਣਾ ਟਰੈਕਟਰ ਆ ਜਿਹੜਾ ਟਰੈਕਟਰ ਟੋਚਨਾਂ ਦੇ ਵਿੱਚ ਆ ਅੱਜ ਵੀ ਅਵੇਲੇਬਲ ਚੱਲ ਰਿਹਾ। ਆਹ ਉਹਦਾ ਦੂਜੇ ਪਾਸੇ ਕਹਿੰਦੇ ਮੋਹਾਲੀ ਟਰੈਕਟਰ ਟੋਚਨ ਗਰੁੱਪ ਦਾ ਫਾਰਮ ਟਰੈਕ ਸੱਠ ਤੁਹਾਡੇ ਸਾਹਮਣੇ ਮੈਚ ਖੇਡਣ ਜਾ ਰਿਹਾ। ਵੀਰੇ ਅਗਲੇ ਦੇ ਮੈਚ ਬੋਲ ਦਿਓ।
ਹਾਂਜੀ, ਜੱਗੀ ਸੋਨਾਲੀਕਾ ਆਰਜੇ ਇਕੱਤੀ ਬਵੰਜਾ ਦਸ ਬਰਾੜ ਟਰੈਕਟਰ ਜਲਦੀ ਨਾਲ ਗਰਾਊਂਡ ਦੇ ਲਾ ਕੇ ਆ ਜਾਵੇ। ਤੇ ਐਨ ਮੁਕਾਬਲਾ ਜਿਹੜਾ ਆਗੇ ਦੋਨੋਂ ਟਰੈਕਟਰ ਇੱਕ ਰਹਿ ਗਿਆ ਬਈ। ਆਰਜੇ ਬਵੰਜਾ ਦਸ ਬਰਾੜ ਟਰੈਕਟਰ ਜਲਦੀ ਨਾਲ ਆ ਜੇ ਬਿਨਾਂ ਕਿਸੇ ਦੇਰੀ ਤੋਂ। ਐਨ ਮੁਕਾਬਲਾ ਜਿਹੜਾ ਉਹ ਚੋਟੀ ਦਾ ਖੇਡਿਆ ਜਾ ਰਿਹਾ ਮੇਰੇ ਪੰਜਾਬੀ ਵੀਰੋ। ਪਰ ਐਨ ਉਹ ਫਾਰਮ ਟਰੱਕ ਉਹ ਬੱਲੇ ਐਨ ਮੇਰੇ ਵੀਰ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਐਨ ਚੋਟੀ ਦਾ ਮੁਕਾਬਲਾ ਇੱਕ ਪਾਸੇ ਉਹ ਬੱਲੇ ਬੱਲੇ ਕਰਵਾ ਗਿਆ ਮੇਰੇ ਵੀਰੋ। ਐਨ ਮੁੰਡਾ ਬੱਲੇ ਬੱਲੇ ਕਰਵਾ ਗਿਆ, ਅਰਜੁਨ ਟਰੈਕਟਰ ਵਾਲਾ ਹੈ। ਐਨ ਪੁਰਾਣੇ ਸਮੇਂ ਦਾ ਟਰੈਕਟਰ ਮੇਰੇ ਵੀਰੋ, ਬਾਕੀ ਕਮਾਲ ਕਰ ਗਿਆ ਖੇਡ ਦੇ ਮੈਦਾਨ ਅੰਦਰ। ਐਨ ਪਹਿਲੇ ਹਾਫ ਦਾ ਜਿਹੜਾ ਐਨ ਟਰੈਕਟਰ ਅਰਜੁਨ ਬਾਜੀ ਮਾਰ ਗਿਆ।
ਵੀਰੇ ਅਗਲੇ ਮੈਚ ਦੇ ਟਰੈਕਟਰਾਂ ਨੂੰ ਮੇਰੀ ਬੇਨਤੀ ਹੈ ਗਰਾਊਂਡ ਦੇ ਵਿੱਚ ਜਲਦੀ ਪਹੁੰਚ ਜਾਣਗੇ ਕਿ ਜ਼ਿੰਦਗੀ 'ਚ ਐਸੇ ਕਰ ਕੰਮ ਸੱਜਣਾ, ਲੋਕੀ ਯਾਦ ਕਰਨਗੇ ਮਗਰੋਂ ਕਹਾਣੀਆਂ। ਕੀ ਪਤਾ ਉੱਪਰੋਂ ਬੁਲਾਵਾ ਕਦੋਂ ਆ ਜਾਵੇ, ਮੌਤ ਕਦੇ ਦੇਖਦੀ ਨਾ ਉਮਰਾਂ ਨਿਆਣੀਆਂ। ਪਿਆਰ ਨਾਲ ਰਹੋ ਕਦੇ ਲੜੋ ਨਾ ਲੜਾਈ, ਰੁੱਖਾਂ ਨਾਲੋਂ ਵੱਖ ਹੋ ਜਾਂਦੀਆਂ ਨੇ ਟਾਹਣੀਆਂ। ਤਿੰਨ ਚੀਜ਼ਾਂ ਜ਼ਿੰਦਗੀ 'ਚ ਰੱਖ ਲਈਏ ਸਾਂਭ ਕੇ, ਹੁਸਨ ਜਵਾਨੀ ਮਾਪੇ ਮੁੜਨਾ ਧਿਆਣੀਆਂ। ਲੰਡੇ ਵਾਲਾ ਲਾਡੀ ਆਖੇ ਪਾਣੀ ਨੂੰ ਬਚਾਓ, ਕੁੱਖ ਵਿੱਚ ਮਾਰੋ ਨਾ ਇਹ ਧੀਆਂ ਨੇ ਧਿਆਣੀਆਂ, ਕੁੱਖ ਵਿੱਚ ਮਾਰੋ ਨਾ ਇਹ ਧੀਆਂ ਨੇ ਧਿਆਣੀਆਂ। ਇੱਕ ਪਾਸੇ ਜ਼ਿੰਦਗੀ ਦੀਆਂ ਟੱਲ ਸਚਾਈਆਂ ਦੀ ਗੱਲ ਆ ਮੇਰੇ ਵੀਰੋ, ਦੂਜੇ ਪਾਸੇ ਆਪਾਂ ਤੱਕ ਰਹੇ ਹਾਂ ਨਜ਼ਾਰਾ। ਕਹਿੰਦੇ ਬਈ ਦੂਜੇ ਰਾਉਂਡ ਦੇ ਮੈਚ ਨੇ ਜਿਹੜੇ ਥੋੜੇ ਸਮੇਂ ਦੇ ਵਿੱਚ ਮੇਰੇ ਖਿਆਲ ਨਾਲ ਸ਼ੁਰੂ ਹੋ ਜਾਣਗੇ। ਆਹ ਤਕਰੀਬਨ ਅੱਠਵਾਂ ਕੁ ਮੈਚ ਆ ਜਿਹੜਾ ਉਹ ਖੇਡਿਆ ਜਾ ਰਿਹਾ।
ਐਨ ਸਰਦਾਰ ਸਰਦਾਰ ਰਣਜੀਤ ਸਿੰਘ ਖੰਗੂੜਾ ਹੈ ਯੂਕੇ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਮੁਕਾਬਲਾ ਜਿਹੜਾ ਸ਼ੁਰੂ।
ਐਨ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਖੇਡ ਦੇ ਮੈਦਾਨ ਅੰਦਰ, ਦੂਜੇ ਹਾਫ ਦਾ ਮੁਕਾਬਲਾ ਜਿਹੜਾ ਸ਼ੁਰੂ ਹੋਣਾ ਮੇਰੇ ਵੀਰੋ। ਇੱਕ ਪਾਸੇ ਫਾਰਮ ਟਰੈਕ ਸੱਠ, ਅਗਲੇ ਮੈਚ ਦੀਆਂ ਟੀਮ ਟਰੈਕਟਰ ਦੀ ਬਈ ਕਾਕਾ ਅਰਜੁਨ ਨੌ ਸੌ ਤੇਰਾਂ, ਅੱਗੀ ਗੁਲਬੱਤੀ ਨੀਲਾ। ਨੌਵਾਂ ਮੈਚ ਜਿਹੜਾ ਖੇਡਿਆ ਜਾਣਾ, ਕਾਕਾ ਅਰਜੁਨ ਨੌ ਸੌ ਤੇਰਾਂ ਨਾਲ ਜੱਗੀ ਗਲਵੱਟੀ ਨੀਲਾ। ਤੇ ਦਸਵਾਂ ਮੈਚ ਪੱਪੀ ਪੰਜਾਹ ਪਚਵੰਜਾ ਨਾਲ ਪੱਪੀ।
ਉਹ ਡਰਾਉਣ ਦੇ ਸ਼ਾਟ ਯਾਰ ਕੰਮ ਆਉਂਦੇ ਨਹੀਂ ਇਹਦੇ ਵਿੱਚ, ਡਰਾਉਣ ਦੇ ਸ਼ਾਟ ਤਾਂ ਨਹੀਂ ਕੰਮ ਆਉਂਦੇ, ਹੋਰ ਨਾਲੇ ਯੂਜ਼ ਵੀ ਨਹੀਂ ਹੁੰਦੇ।
ਐਨ ਦੂਜੇ ਹਾਫ ਦਾ ਜਿਹੜਾ ਮੁਕਾਬਲਾ ਏ ਸ਼ੁਰੂ ਹੋਣ ਜਾ ਰਿਹਾ ਖੇਡ ਦੇ ਮੈਦਾਨ ਅੰਦਰ ਮੇਰੇ ਵੀਰੋ।
ਬਾਈ ਛੱਤੀ ਸੌ ਨਹੀਂ ਯਾਰ, ਕੋਈ ਹੈ ਨਹੀਂਗਾ ਛੱਤੀ ਸੌ।
ਐਨ ਸੱਤਵਾਂ ਮੈਚ ਜਿਹੜਾ ਪਹਿਲੇ ਰਾਉਂਡ ਦਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਫਾਰਮ ਟਰੈਕ ਸੱਠ, ਦੂਜੇ ਪਾਸੇ ਅਰਜੁਨ।
ਫਾਰਮ ਸੱਠ, ਫਾਰਮ ਸੱਠ ਤੇ ਅਰਜਨ ਹੈ।
ਬਾਈ ਨੌਵਾਂ ਮੈਚ ਕਾਕਾ ਅਰਜੁਨ ਨੌ ਸੌ ਤੇਰਾਂ ਨਾਲ ਜੱਗੀ ਗਲਵੱਟੀ ਨੀਲਾ। ਪਰ ਐਨ ਮੁਕਾਬਲਾ ਜਿਹੜਾ ਫਸਮਾ ਖੇਡਿਆ ਜਾ ਰਿਹਾ ਮੇਰੇ ਵੀਰੋ।
ਫਸ ਗਿਆ ਟਰੈਕਟਰ,
ਐਨ ਕਾਲ ਐਨ ਮੇਰੇ ਵੀਰੋ ਚੋਟੀ ਦਾ ਮੁਕਾਬਲਾ ਇੱਕ ਪਾਸੇ
ਦੇਖਣ ਨੂੰ ਅਰਜਨ
ਏ ਠਾ ਏ ਠਾ ਏ ਠਾ ਏ ਠਾ ਏ ਠਾ। ਉਹ ਮਾਰ ਦੋ ਤਾੜੀ ਜਿਹਨੂੰ ਜਿਹਨੂੰ ਸਵਾਦ ਆਉਂਦਾ। ਉਹ ਬੱਲੇ ਐਨ ਵਾਕੀ ਮੁੰਡੇ ਨੇ ਕਮਾਲ। ਇੱਕ ਪਾਸੇ ਸੱਠ, ਉਹ ਦੂਜੇ ਪਾਸੇ ਅਰਜੁਨ। ਇਹ ਅਰਜੁਨ ਅਰਜੁਨ ਉਹ ਹੋਰ ਤਗੜਾ। ਇੱਕ ਪਾਸੇ ਫਾਰਮ ਟਰੈਕ ਸੱਠ।
ਉਹ ਬੱਲੇ ਬੱਲੇ ਹੋ ਗਈ। ਇੱਕ ਪਾਸੇ ਵੱਡਾ ਤਜਰਬਾ ਰੱਖਦਾ ਮੁੰਡਾ, ਪਰ ਦੂਜੇ ਪਾਸੇ ਦੇਖੀਏ ਬਈ ਫਾਰਮ ਟਰੈਕ ਵਾਲਾ ਵੀ ਮੁੰਡਾ ਕਹਿੰਦੇ ਪੰਜ ਸਾਲਾਂ ਦੇ ਇਸ ਗੇਮ ਦੇ ਨਾਲ ਜੁੜਿਆ ਹੋਇਆ, ਪਰ ਦੂਜੇ ਪਾਸੇ ਦੋ ਹਜ਼ਾਰ ਨੌ ਤੋਂ
ਉਹ ਤਜਰਬੇਕਾਰ ਅਰਜੁਨ ਟਰੈਕਟਰ।
ਦੋ ਹਜ਼ਾਰ ਛੇ ਮਾਡਲ ਅਰਜਨ, ਦੋ ਹਜ਼ਾਰ ਛੇ ਮਾਡਲ ਅਰਜਨ ਆ ਮੈਨੂੰ ਲੱਗਦਾ ਲਾਡਲੇ ਦਾ ਭਾਈ ਆ, ਲਾਡਲੇ ਦਾ ਭਾਈ ਆ।
ਉਹ ਬੱਲੇ, ਉਹ ਦੋ ਹਜ਼ਾਰ ਛੇ ਵਾਰ ਦਾ ਅਰਜੁਨ ਆ। ਉਹ ਬੱਲੇ ਤਾੜੀ ਮਾਰ ਦੋ ਬਈ, ਉਹ ਰੌਲਾ ਦਾ ਪਾ ਦੇ,
ਫਸ ਗਿਆ ਮੈਚ, ਫਸ ਗਿਆ।
ਉਹ ਵਾਕੀ ਕਮਾਲ।
ਦੇਖ ਨਜ਼ਾਰਾ
ਉਹ ਬੱਲੇ, ਉਹ ਤੱਕਣ ਯਾਰੋ ਮਾਰ ਦੋ ਕੂਕਾ ਛੱਡ ਦੇ ਲਲਕਾਰੇ।
ਸਾਹ ਬਗਲਾਇਆ ਤੱਕ ਨਜ਼ਾਰਾ ਨਾਲ ਚੱਠਾ ਜੀ।
ਐ ਉਹ ਤੱਕਣ ਯਾਰ, ਉਹ ਮੁੰਡੇ ਵਾਕੀ ਕਮਾਲ।
ਆਹ ਦੇਖੋ ਮੈਚ, ਬੱਲੇ ਹੋ ਗਈ
ਉਹ ਫਾਰਮ ਟਰੈਕ ਵਾਲਾ ਲੈ ਗਿਆ ਧੱਕ ਕੇ ਅੱਗੇ ਵੱਲ। ਉਹ ਬੱਲੇ, ਉਹ ਫਾਰਮ ਟਰੈਕ, ਉਹ ਫਾਰਮ ਟਰੈਕ ਇੱਕ ਪਾਸੇ ਅਰਜੁਨ।
ਹੈਲੋ, ਕਲੀ ਵਾਲਾ ਵੀਰ ਕਿੱਥੇ ਆ?
ਬੱਲੇ
ਕਾਲ ਕਲੀ ਵਾਲਾ ਵੀਰ ਕਲੀ ਲੈ ਕੇ ਆਵੇ ਜਲਦੀ ਮੇਰੇ ਕੋਲੇ,
ਬਾਈ ਪਾਵੇ ਰੌਲਾ ਦਾ ਜਿਹਨੂੰ ਜਿਹਨੂੰ ਸਵਾਦ ਆਉਂਦਾ ਏ।
ਕਲੀ ਲੈ ਕੇ ਜਲਦੀ ਆਵੇ ਕਲੀ ਲੈ ਕੇ ਇਹ ਬੰਦੇ ਨੂੰ ਕਲੀ ਵਾਲਾ ਜਲਦੀ ਭੇਜੋ।
ਬਾਕੀ ਕਮਾਲ ਅੱਜ ਕਾਂਪਰੇ ਪਿੰਡ ਦੇ ਵਿੱਚ ਕਮਾਲ ਹੋਈ ਜਾਂਦਾ।
ਬਾਵਲ ਜੱਟ ਦਾ
ਉਹ ਬੱਲੇ
ਜਲਦੀ ਭੇਜੋ, ਜਲਦੀ ਬਾਈ। ਕਲੀ ਵਾਲੇ ਬਾਈ ਨੂੰ ਜਲਦੀ ਭੇਜੋ ਮੇਰੇ ਕੋਲ, ਕਲੀ ਨੂੰ ਤੇ ਆਵੇ। ਇੱਧਰ ਆ ਨੂੰ ਉਲਟੀਆਂ ਜਿਹੀਆਂ ਲੱਗ ਗਿਆ ਡਾਕਟਰ ਨੂੰ, ਉਲਟੀਆਂ ਜਿਹੀਆਂ।
ਕਰ ਦਿਓ ਬਾਈ ਫਾਰਮ ਟਰੈਕ ਅਰਜਨ ਵਾਲੇ, ਸ਼ੇਅਰ ਕਰ ਦਿਓ ਵੀਡੀਓ ਨੂੰ।
ਬਈ ਵਾਹ, ਦੇਖਦੇ ਆ।
ਉਹ ਮਾਰਦੇ ਤਾੜੀ ਪੰਜਾਬੀ ਵੀਰੋ।
ਓ ਭਾਈ, ਬਾਅਦ ਕੀ ਫਾਇਦਾ, ਕਲੀ ਵਾਲਾ ਵੀ ਜਿੱਥੇ ਮੇਰੀ ਆਵਾਜ਼ ਸੁਣਦਾ ਮੇਰੇ ਕੋਲ ਜਲਦੀ ਪੁੱਜੇ।
ਐਨ ਕਲੀ ਵਾਲਾ ਵੀਰ ਜਿੱਥੇ ਮੇਰੀ ਬਾਤ ਸੁਣਦਾ ਉਹ ਬੋਲੇ ਤੇ ਤਰਜਾ ਖੜ ਗਿਆ ਪਾਸੇ, ਖੜ ਗਿਆ ਪਾਸੇ।
ਹਾਏ ਹਾਏ, ਵਰਤਾਉਣ ਲਾਤੇ, ਵਰਤਾਉਣ ਲਾਤੇ, ਪੁੱਤ ਤੋਂ ਕਰਾ ਦੇ, ਵਰਤਾਉਣ ਲਾਤੇ ਇਧਰਲੇ ਪਾਸੇ। ਬਈ ਵਾਹ, ਹੁੰਦਾ
ਉਹ ਫਾਰਮ ਟਰੱਕ ਸੱਠ ਇੱਕ ਪਾਸੇ ਅਰਜਨ।
ਉਹ ਭਾਈ ਕਲੀ ਵਾਲਾ ਵੀਰ। ਵੀਰੇ।